ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜ਼ਿਲ੍ਹਾ ਗੁਰਦਾਸਪੁਰ ਦੇ ਜੋਨ ਸਠਿਆਲੀ ਦੇ ਪਿੰਡ ਭਿੱਟੇਵੱਡ ਦੇ ਵਿੱਚ ਅੱਜ ਬੀਬੀਆਂ ਦੇ ਜੋਨ ਦਾ ਗਠਨ ਕੀਤਾ ਗਿਆ ਆ, ਜਿਸ ਦੇ ਵਿੱਚ ਦਸ ਮੈਂਬਰੀ ਜ਼ੋਨ ਕਮੇਟੀ ਤੇ ਪੰਜ ਮੈਂਬਰੀ ਜ਼ੋਨ ਕੋਰ ਕਮੇਟੀ ਜਿਹੜੀ ਆ ਉਹ ਬਣਾਈ ਗਈ ਆ ਔਰ ਜ਼ੋਨ ਦੇ ਪ੍ਰਧਾਨ ਬੀਬੀ ਹਰਜੀਤ ਕੌਰ ਤੇ ਸਕੱਤਰ ਜੋਗਿੰਦਰ ਕੌਰ। ਇਸੇ ਤਰੀਕੇ ਨਾਲ ਕ੍ਰਮਵਾਰ ਬਾਕੀ ਸਾਰੇ ਅਹੁਦੇ ਜਿਹੜੇ ਆ ਉਹ ਜਥੇਬੰਦੀ ਦੇ ਸਿਧਾਂਤ ਦੇ ਅਨੁਸਾਰ ਦਿੱਤੇ ਗਏ ਆ। ਬਹੁਤ ਵੱਡੇ ਇਕੱਠ ਦੇ ਵਿੱਚ ਅੱਜ ਜ਼ੋਨ ਦਾ ਜਦੋਂ ਗਠਨ ਕੀਤਾ ਗਿਆ ਤੇ ਉਹਦੇ ਵਿੱਚ ਬੀਬੀਆਂ ਦੇ ਵੱਲੋਂ ਬਹੁਤ ਅੱਛੇ ਤਰੀਕੇ ਦੇ ਨਾਲ ਇਸ ਗੱਲ ਤੇ ਭਰੋਸਾ ਜਤਾਇਆ ਕਿ ਇਹ ਸੰਘਰਸ਼ ਜਿਹੜਾ ਇਹਦੇ ਵਿੱਚ ਵੀਰਾਂ ਦੇ ਨਾਲ ਜਿੱਥੇ ਆ ਭੈਣਾਂ ਦੀ ਲਾਮਬੰਦੀ ਹੋਣੀ ਬਹੁਤ ਜ਼ਰੂਰੀ ਸੀ ਅਤੇ ਇਜਲਾਸ 'ਚ ਕੱਢੇ ਗਏ ਕਾਰਜ ਨੂੰ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਬਾਖੂਬੀ ਵਧੀਆ ਤਰੀਕੇ ਨਾਲ ਪੂਰਾ ਕੀਤਾ ਜਾ ਰਿਹਾ ਤੇ ਅੱਜ ਜ਼ਿਲ੍ਹਾ ਗੁਰਦਾਸਪੁਰ ਦੇ ਬਾਰ੍ਹਵੇਂ ਜ਼ੋਨ ਦਾ ਬੀਬੀਆਂ ਦਾ ਗਠਨ ਕਰ ਦਿੱਤਾ ਗਿਆ। ਵੀਹ ਫਰਵਰੀ ਵਾਲੀ ਵਾਰੀ ਦੇ ਵਿੱਚ ਜ਼ਿਲ੍ਹਾ ਗੁਰਦਾਸਪੁਰ ਦੇ ਉੱਤੋਂ ਭਾਈਆਂ ਦੇ ਨਾਲ ਬੀਬੀਆਂ ਸਮੇਤ ਵੱਡੇ ਜਥੇ ਜਿਹੜੇ ਨੇ ਉਹ ਸ਼ੰਭੂ ਮੋਰਚੇ ਦੇ ਲਈ ਰਵਾਨਾ ਹੋਣਗੇ। ਧੰਨਵਾਦ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜ਼ਿਲ੍ਹਾ ਗੁਰਦਾਸਪੁਰ ਦੇ ਜੋਨ ਸਠਿਆਲੀ ਦੇ ਪਿੰਡ ਭਿੱਟੇਵੱਡ ਦੇ ਵਿੱਚ ਅੱਜ ਬੀਬੀਆਂ ਦੇ ਜੋਨ ਦਾ ਗਠਨ ਕੀਤਾ ਗਿਆ ਆ, ਜਿਸ ਦੇ ਵਿੱਚ ਦਸ ਮੈਂਬਰੀ ਜ਼ੋਨ ਕਮੇਟੀ ਤੇ ਪੰਜ ਮੈਂਬਰੀ ਜ਼ੋਨ ਕੋਰ ਕਮੇਟੀ ਜਿਹੜੀ ਆ ਉਹ ਬਣਾਈ ਗਈ ਆ ਔਰ ਜ਼ੋਨ ਦੇ ਪ੍ਰਧਾਨ ਬੀਬੀ ਹਰਜੀਤ ਕੌਰ ਤੇ ਸਕੱਤਰ ਜੋਗਿੰਦਰ ਕੌਰ। ਇਸੇ ਤਰੀਕੇ ਨਾਲ ਕ੍ਰਮਵਾਰ ਬਾਕੀ ਸਾਰੇ ਅਹੁਦੇ ਜਿਹੜੇ ਉਹ ਜਥੇਬੰਦੀ ਦੇ ਸਿਧਾਂਤ ਦੇ ਅਨੁਸਾਰ ਦਿੱਤੇ ਗਏ ਆ। ਬਹੁਤ ਵੱਡੇ ਇਕੱਠ ਦੇ ਵਿੱਚ ਜ਼ੋਨ ਦਾ ਜਦੋਂ ਗਠਨ ਕੀਤਾ ਗਿਆ ਤੇ ਉਹਦੇ ਵਿੱਚ ਬੀਬੀਆਂ ਦੇ ਵੱਲੋਂ ਬਹੁਤ ਅੱਛੇ ਤਰੀਕੇ ਦੇ ਨਾਲ ਇਸ ਗੱਲ ਤੇ ਭਰੋਸਾ ਜਤਾਇਆ ਕਿ ਇਹ ਸੰਘਰਸ਼ ਜਿਹੜਾ ਇਹਦੇ ਵਿੱਚ ਵੀਰਾਂ ਦੇ ਨਾਲ ਜਿੱਥੇ ਆ ਭੈਣਾਂ ਦੀ ਲਾਮਬੰਦੀ ਹੋਣੀ ਬਹੁਤ ਜ਼ਰੂਰੀ ਸੀ ਅਤੇ ਇਜਲਾਸ 'ਚ ਕੱਢੇ ਗਏ ਕਾਰਜ ਨੂੰ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਬਾਖੂਬੀ ਵਧੀਆ ਤਰੀਕੇ ਨਾਲ ਪੂਰਾ ਕੀਤਾ ਜਾ ਰਿਹਾ ਤੇ ਅੱਜ ਜ਼ਿਲ੍ਹਾ ਗੁਰਦਾਸਪੁਰ ਦੇ ਬਾਰ੍ਹਵੇਂ ਜ਼ੋਨ ਦਾ ਬੀਬੀਆਂ ਦਾ ਗਠਨ ਕਰ ਦਿੱਤਾ ਗਿਆ। ਵੀਹ ਫਰਵਰੀ ਵਾਲੀ ਵਾਰੀ ਦੇ ਵਿੱਚ ਜ਼ਿਲ੍ਹਾ ਗੁਰਦਾਸਪੁਰ ਦੇ ਉੱਤੋਂ ਭਾਈਆਂ ਦੇ ਨਾਲ ਬੀਬੀਆਂ ਸਮੇਤ ਵੱਡੇ ਜਥੇ ਜਿਹੜੇ ਨੇ ਉਹ ਸ਼ੰਭੂ ਮੋਰਚੇ ਦੇ ਲਈ ਰਵਾਨਾ ਹੋਣਗੇ। ਧੰਨਵਾਦ।